ਬੱਤੀਵਾਂ ਬਚਨ ਹੈ ਗੁਰੂ ਉਪਦੇਸ਼ ਧਾਰਨ ਕਰਨੇ, ਕਿਉਂਕਿ ਸਤਿਗੁਰੂ ਪੂਰਾ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਗੁਰੂ ਤਾਂ ਇਹ ਦੱਸ ਰਿਹਾ ਨਾ, ਰੱਬ ਨੇੜੇ ਆਓ, ਮੈਂ ਤੁਹਾਨੂੰ ਦੱਸਦਾ ਅਕਾਲ ਪੁਰਖ ਕਿੱਥੇ ਹੈ। ਬਾਣੀ ਤਾਂ ਇਹੀ ਕਹਿ ਰਹੀ ਹੈ ਨਾ, ਪਰਮਾਤਮਾ ਕੀ ਹੈ, ਕਿਵੇਂ ਮਿਲੇਗਾ ਔਰ ਸਾਡਾ ਜੀਵਨ ਕਿੱਦਾਂ ਸੁਧਰੇਗਾ। ਸਤਿਗੁਰੂ ਕਹਿਣ ਲੱਗੇ ਉਪਦੇਸ਼ ਦਾ ਮਤਲਬ ਹੁੰਦਾ ਕਿ ਜਿਹੜੀ ਚੀਜ਼ ਨੂੰ ਬਹੁਤ ਦੂਰ ਚੀਜ਼ ਨੂੰ ਨੇੜੇ ਕਰਕੇ ਦਿਖਾ ਦੇਣਾ। ਔਰ ਸਤਿਗੁਰੂ ਜੀ ਦਾ ਉਪਦੇਸ਼ ਸਾਨੂੰ ਮਾਣ ਕਰਨਾ ਚਾਹੀਦਾ ਹੈ। ਇਹ ਸਿੱਖਾਂ ਵਾਸਤੇ ਨਹੀਂ ਹੈ, ਉਪਦੇਸ਼ ਸਾਰਿਆਂ ਵਾਸਤੇ ਸਾਂਝਾ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਸਤਿਗੁਰੂ ਦਾ ਉਪਦੇਸ਼ ਸਾਰਿਆਂ ਵਾਸਤੇ। ਬਾਣੀ ਪ੍ਰਭ ਕੀ ਸਭ ਕੋ ਬੋਲੇ ਆਪ ਅਡੋਲ ਨਾ ਕਬਹੂ ਡੋਲੇ। ਇੱਥੇ ਵਿਤਕਰਾ ਨਹੀਂ ਹੈ। ਔਰ ਸਾਡੇ ਵਾਸਤੇ ਜੋ ਸਤਿਗੁਰੂ ਉਪਦੇਸ਼ ਕਰ ਰਹੇ ਆ, ਕਹਿੰਦੇ ਗੁਰੂ ਉਪਦੇਸ਼ ਧਾਰਨ ਕਰਨੇ, ਜੋ ਅਸੀਂ ਸੁਣ ਰਹੇ ਹਾਂ ਨਾ, ਸਾਹਿਬ ਜੀ ਕਹਿੰਦੇ ਹਨ ਸਾਨੂੰ ਕੀ ਮਿਲੇਗਾ, ਅਸੀਂ ਜੋ ਸੁਣ ਰਹੇ ਹਾਂ ਸਾਨੂੰ ਉਹਦੇ ਨਾਲ ਪ੍ਰਾਪਤੀ ਕੀ ਹੈ। ਜਦੋਂ ਅਸੀਂ ਇਹਨੂੰ ਹਿਰਦੇ ਵਿੱਚ ਧਾਰਨ ਕਰਾਂਗੇ ਉਪਦੇਸ਼ ਨੂੰ, ਕਹਿੰਦੇ ਸੁਣ ਉਪਦੇਸ਼ ਹਿਰਦੇ ਵਸਾਵੋ। ਅੱਗੇ ਤੁਸੀਂ ਸਾਰੇ ਜਾਣਦੇ ਹੋ ਕੀ ਮਿਲਦਾ ਹੈ। ਸੁਣ ਉਪਦੇਸ਼ ਹਿਰਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਜਦੋਂ ਉਹਦੇ ਉਪਦੇਸ਼ ਨੂੰ ਅਸੀਂ ਧਾਰਨ ਕਰ ਲਿਆ ਵੀ ਗੁਰੂ ਕੀ ਕਹਿੰਦਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਉਪਦੇਸ਼ ਧਾਰਨ ਕਰਨ ਵਾਸਤੇ ਹੈ। ਇੱਕ ਨਾ ਉਹ ਜਾਂਦਾ ਸੀ ਸੇਠ ਰੋਜ਼ ਮੰਦਰ ਦੇ ਵਿੱਚ ਕਥਾ ਸੁਣਨ, ਨਾਗਾ ਨਹੀਂ ਪਾਉਂਦਾ ਸੀ। ਇੱਕ ਦਿਨ ਉਹਨੂੰ ਕੰਮ ਆ ਗਿਆ, ਆਪਣੇ ਪੁੱਤਰ ਨੂੰ ਕਹਿੰਦਾ ਬੇਟਾ ਪਹਿਲਾਂ ਨਾ ਤੂੰ ਪਹਿਲਾਂ ਮੰਦਰ ਜਾਈਂ, ਉੱਥੇ ਜਾ ਕੇ ਕਥਾ ਸੁਣੀ, ਫੇਰ ਦੁਕਾਨ ਖੋਲ੍ਹਣੀ ਹੈ। ਹੁਣ ਬੱਚਾ ਸੀ, ਬੱਚਾ ਕੋਰੀ ਸਲੇਟ ਸੀ। ਪੰਡਤ ਜੀ ਉਪਦੇਸ਼ ਕਰ ਰਹੇ ਆ, ਗਊ ਗਰੀਬ ਦੀ ਰੱਖਿਆ ਕਰਨੀ ਚਾਹੀਦੀ ਹੈ। ਹੁਣ ਉਹਨੇ ਦੁਕਾਨ ਖੋਲ੍ਹੀ, ਗਰੀਬ ਆ ਗਿਆ, ਮਹਾਰਾਜ ਮੇਰੇ ਕੋਲ ਪੈਸੇ ਨਹੀਂ ਹਨ। ਕਹਿੰਦਾ ਲੈ ਜਾ ਵੀ, ਪੰਡਤ ਜੀ ਨੇ ਆ ਗਰੀਬ ਦੀ ਸਹਾਇਤਾ ਕਰਨੀ ਚਾਹੀਦੀ ਹੈ। ਗਰੀਬ ਨੂੰ ਰਾਸ਼ਨ ਦੇ ਦਿੱਤਾ। ਥੋੜ੍ਹੀ ਦੇਰ ਬਾਅਦ ਗਾਂ ਆ ਗਈ, ਉਹ ਜਿਹੜੀਆਂ ਬੋਰੀਆਂ ਪਈਆਂ ਸੀ ਅਨਾਜ ਦੀਆਂ ਉਹਦੇ ਵਿੱਚ ਖਾਣ ਲੱਗ ਗਈ। ਉਹਨੇ ਨਹੀਂ ਛੇੜਿਆ ਗਾਂ ਨੂੰ ਵੀ ਪੰਡਤ ਜੀ ਨੇ ਆਖਿਆ ਸੀ ਗਊ ਗਰੀਬ ਦੀ ਰੱਖਿਆ ਕਰਨੀ। ਉੱਧਰ ਆ ਗਿਆ ਸੇਠ, ਉਹਨੇ ਚੁੱਕਿਆ ਸੋਟਾ, ਦੋ ਚਾਰ ਮਾਰੀਆਂ ਗਾਂ ਦੇ, ਦੋ ਚਾਰ ਮਾਰੀਆਂ ਮੁੰਡੇ ਦੇ। ਕਹਿਣ ਲੱਗਾ ਬੇਵਕੂਫ, ਗਾਂ ਸਾਹਮਣੇ ਅਨਾਜ ਖਾ ਰਹੀ ਆ, ਤੈਨੂੰ ਦਿਖਦਾ ਨਹੀਂ? ਕਹਿੰਦਾ ਪੰਡਤ ਜੀ ਨੇ ਆਖਿਆ ਸੀ ਕਿ ਗਊ ਗਰੀਬ ਦੀ ਰੱਖਿਆ ਕਰਨੀ। ਕਹਿੰਦਾ ਉੱਥੇ ਸੁਣ ਕੇ ਛੱਡ ਆਈਦਾ ਹੁੰਦਾ, ਨਾਲ ਨਹੀਂ ਲੈ ਕੇ ਆਈਦਾ।
ਪਰ ਸਤ- ਸਤਿਗੁਰੂ ਕਹਿੰਦੇ ਮਿਲ ਜਾਏਗਾ, ਸਭ ਕੁਝ ਮਿਲੇਗਾ। ਸੁਣ ਉਪਦੇਸ਼ ਹਿਰਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਸਤਿਗੁਰੂ ਜੀ, ਅਸੀਂ ਤਾਂ ਗਾ ਵੀ ਰਹੇ ਹਾਂ, ਸਤਿਗੁਰੂ ਜੀ ਅਸੀਂ ਸੁਣ ਵੀ ਰਹੇ ਹਾਂ, ਅਸੀਂ ਤਾਂ ਅੱਖਾਂ ਬੰਦ ਕਰਕੇ ਵੀ ਬੈਠਦੇ ਹਾਂ, ਫਿਰ ਕੀ ਹੋਇਆ ਜੇ ਉਪਦੇਸ਼ ਨਹੀਂ ਕਮਾਇਆ? ਭਾਈ ਗੁਰਦਾਸ ਸਾਹਿਬ ਕਹਿੰਦੇ, ਗਾਏ ਸੁਣੇ ਆਖੇ ਮੀਤੇ ਪਾਈਏ ਨਾ ਪਰਮ ਪਦ, ਗੁਰ ਉਪਦੇਸ਼ ਜੋ ਲੋ ਨੋਹ ਨਾ ਕਮਾਈਏ। ਜੇ ਗੁਰੂ ਦੇ ਉਪਦੇਸ਼ ਨੂੰ ਕਮਾਇਆ ਨਹੀਂ ਹੈ, ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਗੁਰੂ ਉਪਦੇਸ਼ ਨੂੰ ਧਾਰਨ ਕਰ।
ਸਤਨਾਮ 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 ਜੀ, ਵਾਹਿਗੁਰੂ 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 ਜੀ।